ਸਾਡੇ ਮਾਨਯੋਗ ਸੀਐਮ ਸਾਹਿਬ ਦਾ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਕੈਂਪੇਨ ਹੈ, ਉਹਦੇ ਵਿੱਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਬਹੁਤ ਸਾਰੀਆਂ ਵੱਡੀਆਂ ਰਿਕਵਰੀਆਂ ਕੀਤੀਆਂ ਗਈਆਂ ਪਿਛਲੇ ਸਮੇਂ ਦੌਰਾਨ। ਉਹਨਾਂ ਦੀ ਅਰਲੀ ਡਿਸਪੋਜ਼ਲ ਵੀ ਉਨੀ ਹੀ ਇੰਪੋਰਟੈਂਟ ਹੁੰਦੀ ਹੈ। ਐਨਡੀਪੀਐਸ ਐਕਟ ਦੇ ਤਹਿਤ ਬਣੀ ਹੋਈ ਜਿਹੜੀ ਡਰੱਗ ਡਿਸਪੋਜ਼ਲ ਕਮੇਟੀ ਹੈ, ਉਹਨੇ ਅੱਜ ਇੱਥੇ ਮਿਲ ਕੇ ਇੱਕ ਸੌ ਅਠਾਸੀ ਜਿਹੜੇ ਐਨਡੀਪੀਐਸ ਕੇਸਾਂ ਦਾ ਮਾਲ ਮੁਕੱਦਮਾ ਜਿਹੜਾ ਡਿਸਪੋਜ਼ ਆਫ ਕੀਤਾ। ਉਹਦੇ ਚ ਹੀਰੋਇਨ ਜਿਹੜੀ ਆ ਤਰੇਹਠ ਕਿਲੋ ਚਾਰ ਸੌ ਬਵੰਜਾ ਗ੍ਰਾਮ, ਕੈਪਸੂਲਸ ਦੋ ਸੌ ਤੀਹ, ਜਿਹੜੀਆਂ ਨਸ਼ੀਲੀਆਂ ਗੋਲੀਆਂ ਨੇ ਉਹ ਛੇ ਹਜ਼ਾਰ ਸੱਤ ਸੌ ਨੌਂ, ਨਸ਼ੀਲਾ ਪਾਊਡਰ ਜਿਹੜਾ ਇੱਕ ਸੌ ਤਰਤਾਲੀ ਗ੍ਰਾਮ ਛੇ ਮਿਲੀਗ੍ਰਾਮ, ਚਰਸ ਜਿਹੜੀ ਆ ਚੌਦਾਂ ਕਿਲੋ ਅੱਠ ਸੌ ਤੇਤੀ ਗ੍ਰਾਮ, ਇੰਜੈਕਟੇਬਲ ਡਰੱਗਸ ਜਿਹੜੀਆਂ ਇੰਜੈਕਸ਼ਨ ਨੇ ਪੰਜ, ਆਈਸ ਜਿਹੜੇ ਮੈਥਾਮਫੈਟਾਮਾਈਨ ਜਿਹਨੂੰ ਕਹਿੰਦੇ ਆ ਡਰੱਗ ਸੱਤ ਕੇਜੀ ਸੱਤ ਸੌ ਤਿਹੱਤਰ ਗ੍ਰਾਮ ਤੇ ਗਾਂਜਾ ਵੀਹ ਗ੍ਰਾਮ। ਇਹ ਸਾਰੀ ਜਿਹੜੀ ਡਰੱਗ ਡਿਸਪੋਜ਼ਲ ਕਮੇਟੀ ਹੈ ਦੀ ਸੁਪਰਵਿਜ਼ਨ ਸਾਡੇ ਡੀਸੀਪੀ ਮਿਸਟਰ ਰਵਿੰਦਰਪਾਲ ਸਿੰਘ ਜੀ ਕਰ ਰਹੇ ਹੈ। ਨਾਲ ਇਹਨਾਂ ਦੇ ਜਗਵਿੰਦਰ ਸਿੰਘ ਏਡੀਸੀਪੀ ਇਨਵੈਸਟੀਗੇਸ਼ਨ ਤੇ ਹਰਮਿੰਦਰ ਸਿੰਘ ਸਾਡੇ ਏਸੀਪੀ ਇਨਵੈਸਟੀਗੇਸ਼ਨ ਨੇ ਕੀਤੀ ਹੈ। ਔਰ ਇੱਥੇ ਅੱਜ ਡਿਸਪੋਜ਼ਲ ਜਿਹੜਾ ਕਰਕੇ ਇਹਦਾ ਅਸੀਂ ਸਰਟੀਫਿਕੇਟ ਵਗੈਰਾ ਸਾਰਾ ਭੇਜਿਆ ਜਾਊਗਾ। ਇਹ ਸਾਰਾ ਜਿਹੜਾ ਮਾਲ ਹੈ, ਕੋਰਟਸ ਦੇ ਆਰਡਰ ਤੋਂ ਬਾਅਦ, ਕਿਉਂਕਿ ਇਹਦੀ ਹੁਣ ਰਿਕੁਆਇਰਮੈਂਟ ਨਹੀਂ ਹੈ, ਤਾਂ ਇਹ ਡਿਸਪੋਜ਼ਲ ਕੀਤੀ ਹੈ ਔਰ ਅਗਲੀ ਵੀ ਜਲਦੀ ਅਸੀਂ ਸ਼ਾਰਟਲੀ ਨੈਕਸਟ ਡਿਸਪੋਜ਼ਲ ਵੀ ਜਲਦੀ ਕਰਾਂਗੇ, ਜਦੋਂ ਇਹ ਕਮੇਟੀ ਫਾਈਨਲਾਈਜ਼ ਕਰ ਲੇਗੀ ਆਪਣੀ ਸਾਰੀ ਡਿਸਪੋਜ਼ਲ ਦੀਆਂ ਜਿਹੜੀਆਂ ਆਈਟਮ।